ਜਦੋਂ ਕੋਈ ਹਿੰਦੂਆਂ ਨੂੰ ਮਾੜੀ ਮੋਟੀ ਵੀ ਸਿੱਖ ਗੱਲ ਕਹਿੰਦਾ ਨਾ, ਤਾਂ ਸਾਡੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਂਦੇ ਆ। ਕਹਿੰਦੇ ਕਿ ਨਹੁੰ ਮਾਸ ਦਾ ਰਿਸ਼ਤਾ, ਭਾਈਬੰਦੀ, ਸਮਾਜ, ਬੜੀਆਂ ਗੱਲਾਂ ਇਹਨਾਂ ਨੂੰ ਯਾਦ ਆਈਆਂ, ਪਰ ਉਹਨਾਂ ਨੇ ਕਦੇ ਯਾਦ ਨਹੀਂ ਕੀਤੀਆਂ। ਐਵੇਂ ਦੀਆਂ ਗੱਲਾਂ ਕਰ ਰਹੇ ਆ ਉਹ ਜਿਹੜੀਆਂ ਕਿ ਸਾਨੂੰ ਮਤਲਬ ਬਹੁਤ ਤੜਫਾਉਣ ਵਾਲੀਆਂ। ਦੇਖੋ, ਇਹਨਾਂ ਨੇ ਹੁਣ ਤੱਕ ਸਾਡੇ ਨਾਲ ਕਦੇ ਵੀ ਕੋਈ ਚੰਗਾ ਨਹੀਂ ਕੀਤਾ, ਹੁਣ ਵੀ ਨਹੀਂ ਕਰਨਾ। ਕੈਨੇਡਾ ਦੇ ਵਿੱਚ ਸਿੰਧੀ ਸਮਾਜ ਨੇ ਇੱਕ ਕੇਸ ਕਰਤਾ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ, ਕਿ ਇਹ ਇੱਕ ਕਿਤਾਬ ਹੈ, ਇਸ 'ਤੇ ਕਿਸੇ ਦਾ ਹੱਕ ਨਹੀਂ, ਇਹ ਜਿੰਦੀ ਜਾਗਦਾ ਗੁਰੂ ਨਹੀਂ ਹੈ, ਇਹ ਇੱਕ ਕਿਤਾਬ ਹੈ ਔਰ ਇਹ ਸਾਰਿਆਂ ਦੀ ਸਾਂਝੀ, ਕੋਈ ਵੀ ਲੈ ਸਕਦਾ, ਕਿਤੇ ਵੀ ਖਰੀਦ ਸਕਦਾ ਵਾ। ਇਹ ਜਿਹੜਾ ਕੇਸ ਕੀਤਾ ਵਾ, ਕਮਾਲ ਦੀ ਗੱਲ ਹੈ ਯਾਰ। ਤੁਹਾਡੇ ਅਸੀਂ ਕਦੇ ਕਿਹਾ ਵਾ ਕਿ ਭਈ ਤੁਹਾਡੀ ਗੀਤਾ ਜਾਂ ਤੁਹਾਡੀ ਕੋਈ ਹੋਰ ਜੋ ਵੀ ਹੈ, ਉਹਨੂੰ ਕੋਈ ਤੁਸੀਂ ਕੀ ਕਰੋ ਨਾ ਕਰੋ? ਕੀ ਮਤਲਬ ਹੈ ਯਾਰ? ਅਸੀਂ ਮੰਨਦੇ ਹਾਂ ਨਾ ਉਹਨੂੰ ਜਗਤ ਜੋਤ ਸਰੂਪ ਗੁਰੂ ਗ੍ਰੰਥ ਸਾਹਿਬ ਨੂੰ। ਸਾਡੇ ਲਈ ਸਭ ਤੋਂ ਪਹਿਲਾਂ ਹੈ ਸਭ ਦਾ ਸਾਂਝਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਪਰ ਇਹ ਤਰੀਕਾ ਨਹੀਂ ਨਾ ਜੋ ਤੁਸੀਂ ਕਹਿੰਦੇ ਹੋ। ਰੂਲ ਫਾਲੋ ਕਰਨੇ ਪੈਣਗੇ। ਜੇ ਤੁਸੀਂ ਉਹਨੂੰ ਪੜ੍ਹਨਾ, ਉਹਨੂੰ ਸਮਝਣਾ, ਉਹਨੂੰ ਮੰਨਣਾ, ਤਾਂ ਰੂਲ ਤਾਂ ਫਾਲੋ ਕਰਨੇ ਪੈਣਗੇ। ਤੁਹਾਡੀ ਜਿਵੇਂ ਗੀਤਾ ਨੂੰ ਕੱਛ 'ਚ ਮਾਰ ਕੇ ਤੁਰ ਪੈਂਦੇ ਹੋ, ਉਵੇਂ ਨਹੀਂ ਅਸੀਂ ਕਰ ਸਕਦੇ। ਆਹ ਦੇਖੋ, ਭਾਈ ਸਾਹਿਬ ਤੁਹਾਨੂੰ ਪੂਰੀ ਸਟੋਰੀ ਦੱਸ ਰਿਹਾ ਕਿ ਕਿਵੇਂ ਕਿਵੇਂ ਕੀ ਕੀ ਹੋਇਆ ਵਾ ਕੈਨੇਡਾ ਦੇ ਵਿੱਚ, ਇਹ ਕੀ ਹੋਇਆ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਲਹੇ। ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਹਿੰਦੂ ਸਿੰਧੀ ਮੰਦਰ ਵੱਲੋਂ ਕੇਸ ਕੀਤਾ ਗਿਆ ਹੈ, ਜੋ ਕਿ ਚਾਹੁੰਦੇ ਹਨ ਕਿ ਇਹ ਕਿਸੇ ਦੀ ਪ੍ਰਾਪਰਟੀ ਨਹੀਂ, ਇਹ ਇੱਕ ਕਿਤਾਬ ਹੈ, ਇਹ ਕੇਸ ਕੀਤਾ ਗਿਆ ਹੈ, ਇਸ ਨੂੰ ਕੋਈ ਵੀ ਖਰੀਦ ਸਕਦਾ ਹੈ, ਪਰ ਸਿੱਖਾਂ ਦਾ ਇਹ ਰੱਬ ਹੈ, ਸਿੱਖਾਂ ਦਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਸੋ ਆਪਾਂ ਇਸ ਬਾਬਤ ਉੱਥੇ 2 ਤਰੀਕ ਨੂੰ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਪਹੁੰਚਣਾ ਹੈ। ਇਹ ਆਪਾਂ ਦੱਸਣ ਵਾਸਤੇ ਜਾਣਾ ਹੈ ਕਿ ਭਾਈ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕੇਸ ਕੋਈ ਚਲਾਓ ਨਾ। ਜੇ ਕਿਸੇ ਨੇ ਸੱਚੇ ਪਾਤਸ਼ਾਹ ਦੀ ਸੇਵਾ ਕਰਨੀ ਹੈ ਤਾਂ ਉਹ ਮਰਿਆਦਾ ਵਿੱਚ ਆ ਕੇ, ਜੋ ਸਾਰੇ ਗੁਰੂ ਘਰਾਂ ਦੀ ਮਰਿਆਦਾ ਇੱਕ ਹੈ, ਉਸ ਮਰਿਆਦਾ ਅਨੁਸਾਰ ਸੇਵਾ ਕਰੇ, ਨਾ ਕਿ ਇਸ ਤੇ ਕੇਸ ਚਲਾਇਆ ਜਾਵੇ। ਸੋ ਇਸ ਬਾਬਤ ਆਪਾਂ ਹੁੰਮ ਹੁਮਾ ਕੇ ਉੱਥੇ ਪਹੁੰਚਣਾ ਹੈ। ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਦੀ ਜੋਤ ਗੁਰੂ ਗ੍ਰੰਥ ਸਾਹਿਬ ਨਹੀਂ ਮੰਨਦਾ, ਉਹ ਨਾ ਜਾਵੇ। ਜਿਹੜੇ ਮੰਨਦੇ ਹਨ, ਉਹਨਾਂ ਸਾਰਿਆਂ ਨੂੰ ਉੱਥੇ ਪਹੁੰਚਣ ਦੀ ਅਪੀਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।